ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਹੈ?
ਐਸੇ ਕੱਢ ਰਹੇ ਨਵੀਂ ਚ।
ਨਿਕਲ ਜੂਗੀ ਇਹ ਚ, ਪਹਿਲੀ ਜਿਹੀ ਜਿਹੀ ਸੀ ਚਿੱਟੀ ਜੀ।
ਨਵੀਂ।
ਹੈ?
ਨਵੀਂ ਹੈ ਨਾ।
ਇੱਧਰ ਮੈਂ ਬੈਠਾ, ਇੱਧਰ ਮੈਂ ਬੈਠਾ।
ਜਿੱਥੇ ਮਰਜ਼ੀ ਬਹਿ ਜਾਓ, ਆਟਾ ਪੀੜਾ ਵੀ ਕਰਨ ਵਾਲਾ। ਕਰਨ ਵਾਲਾ ਹੋ ਗਿਆ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ।
ਅੱਜ ਦੋ ਪੇੜੇ ਪਾ ਲਾਂਗੇ।
ਦੋਏ।
ਝੀਂਗਾ ਨਹੀਂ ਹੈਗੀਆਂ ਹੇਠ ਆਪਣੇ। ਤੇਰੇ ਪਾਪੇ ਨੂੰ ਕਹਾਂ ਝੀਂਗਾ ਦੇਖਦੇ ਆ।
ਪਹਿਲਾਂ ਉਹ ਤਾਂ ਕਰ ਲਓ, ਪਹਿਲਾਂ ਆਟੇ ਦਾ ਕੰਮ ਨਿਬੇੜ ਲਓ, ਫੇਰ ਝੀਂਗਾ ਚੱਕ ਲਿਓ। ਦੋ ਦੋ ਕੰਮ ਕਾਹਨੂੰ ਇਕੱਠੇ ਕਰਨੇ ਨੇ?
ਆ ਪਿੱਛੇ ਗਿਰੀਆਂ ਵੀ ਹੁੰਦੀਆਂ।
ਨਾ, ਆਪਣੇ ਇੱਥੇ ਕੋਈ ਪਿੱਛੇ ਪਈਆਂ ਹੁੰਦੀਆਂ ਨੇ।
ਇੱਥੇ ਹੀ ਕਹਿ ਰਹੀ ਮੈਂ ਵੀ।
ਹਾਂ ਹਾਂ, ਇੱਥੇ ਤੇ ਚੱਕ ਲਿਆਉਂਦੇ ਆ।
ਉਹ ਤਾਂ ਪਾਇਆ ਵਾ ਘੜੀ ਚ ਬੱਦਲ ਹੋ ਜਾਂਦਾ।
ਪਹਿਲਾਂ ਆਟੇ ਦਾ ਕੰਮ ਨਿਬੇੜ ਲਓ, ਫਿਰ ਦੇਖਦੇ ਆ।
ਅੱਜ ਵੱਟਣ ਲੱਗੇ ਸੇਵੀਆਂ ਗੁੱਗਾ ਮਾੜੀ ਦੇ, ਉਹ ਕਿਆ ਕਿਆ
ਗੁੱਗਾ ਮਾੜੀ ਦੀ ਨੌਮੀ।
ਨੌਮੀ, ਗੁੱਗਾ ਮਾੜੀ ਦੀ ਨੌਮੀ ਦਾ ਮੇਲਾ ਆਉਣ ਵਾਲਾ ਹੈ ਹੁਣ 5-6 ਦਿਨਾਂ ਤੱਕ। ਫਿਰ ਜਿਹੜਾ ਪਿੰਡ 'ਚ ਮਤਲਬ ਪਹਿਲਾਂ ਘੜਾ ਮੁੱਦਾ ਮਾਰਦੇ ਆ ਜਿਹੜੇ, ਫਿਰ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਘੜਾ ਮੁੱਦਾ ਮਾਰ ਲਿਆ। ਫਿਰ ਜਦ ਉਹ ਮਾਰਦੇ ਨੇ ਘੜਾ ਮੁੱਦਾ ਹਨਾ, ਫਿਰ ਸਾਰਾ ਪਿੰਡ ਮਾਰਦਾ ਉਹਨਾਂ ਤੋਂ ਬਾਅਦ।
ਹੋਰ।
ਉਹਨਾਂ ਤੋਂ ਪਹਿਲਾਂ ਨਹੀਂ ਮਾਰ ਸਕਦੇ, ਕਿਉਂਕਿ ਪਹਿਲਾਂ ਉਹਨਾਂ ਨੇ ਹੀ ਮਾਰਨਾ ਹੈ, ਫਿਰ ਬਾਕੀ ਸਾਰੇ ਪਿੰਡ ਦੇ ਮਾਰਨਗੇ। ਘੜੇ ਤੇ ਸੇਵੀਆਂ ਵੱਟਣੀਆਂ ਘੜੇ ਤੇ ਅੱਜ। ਜ਼ਿਆਦਾ ਨਹੀਂ ਵੱਟਦੇ, ਥੋੜੀ ਜਿਹੀ ਵੱਟਾਂਗੇ।
ਘੜੇ ਤੇ।
ਹੈਂ?
ਘੜੇ ਤੇ ਵੱਟੇ ਜਾਂਦੀ ਸੀ। ਹੁਣ ਧੁੱਪ ਆ।
ਫਿਰ ਨਾ ਮਤਲਬ ਮੁੱਲ ਜਿਹੜੀਆਂ ਦੂਈਆਂ ਸੇਵੀਆਂ ਏ ਉਹ ਨਹੀਂ ਲੱਗਦੀਆਂ ਨਾ, ਜਿਹੜੀਆਂ ਮਸ਼ੀਨ ਵਾਲੀਆਂ ਹੁੰਦੀਆਂ ਏ।
ਹੱਥ ਦੇ ਵੱਟੇ ਵੀ ਲੱਗਦੇ ਨੇ।
ਇਹ ਤਾਂ ਹੱਥ।
ਹੱਥ ਦੇ ਘੜੇ ਤੇ ਵੱਟੀਆਂ ਹੋਈਆਂ ਲੱਗਦੀਆਂ ਏ।
ਉਹ ਤਾਂ ਖਾਣ ਪੀਣ ਖਾਤਰ ਵੱਟਦੇ ਆ ਆਪਾਂ, ਜਿਹੜੇ ਵਟਾਉਂਦੇ ਆ ਜਾਂ ਜਿੰਦੀ ਨਾਲ ਵੱਟਦੇ ਆ।
ਅੱਗੇ ਤਾਂ ਲੋਕ ਹੱਥਾਂ ਨਾਲ ਵੱਟਦੇ ਤੇ ਸਾਰੇ।
ਹੱਥਾਂ ਨਾਲ ਵੱਟੀ ਵੀ ਸੇਵੀਂ ਮੋਟੀ ਹੁੰਦੀ ਆ ਨਾ ਥੋੜੀ ਜਿਹੀ, ਉਹ ਫਿਰ ਖਾਣ ਨੂੰ ਸਵਾਦ ਨਹੀਂ ਲੱਗਦੀ ਹੈਗੀ।
ਵਧੀਆ ਬਣਦੀਆਂ ਨੇ।
ਫਿਰ ਹੁਣ ਐਨੀ ਵੱਟੂਗਾ ਕੌਣ?
ਹੂੰ।
ਅੱਗੇ ਤਾਂ ਪੀੜ੍ਹੀਆਂ ਕਰਕੇ ਵੱਟਦੇ ਤੇ ਸਾਰੇ।
ਹੋਰ ਪਰ ਸਾਰੇ ਪਿੰਡਾਂ 'ਚ ਘੜਿਆਂ ਤੇ ਹੀ ਮੱਥਾ ਟੇਕਦਾ ਹਾਂ, ਨੌਮੀ ਦਾ ਹੁੰਦਾ ਜਿਹੜਾ ਸਾਰੇ ਪਿੰਡਾਂ 'ਚ ਤਕਰੀਬਨ।
ਅੱਗੇ ਲੋਕ ਪਤਾ ਕੀ ਕਰਦੇ ਤੇ? ਜਿੰਦੀ ਨਾਲ ਵੱਟਦੇ ਹੁੰਦੇ ਸੀ ਜਿੰਦੀ ਨਾਲ। ਹੁਣ ਤਾਂ ਵੱਟਣ ਵਾਲੇ ਆਉਣ ਲੱਗ ਗਏ, ਅੱਗੇ ਕੋਈ ਨਹੀਂ ਆਉਂਦਾ ਤਾ।
ਆਉਣ ਵਾਲੇ ਨੇ ਹੁਣ ਸ਼ਰਾਧਾਂ 'ਚ ਵੱਟਣ ਵਾਲੇ ਸ਼ੁਰੂ ਹੋ ਜਾਣਗੇ ਹੁਣ।
ਅੱਗੇ ਤਾਂ ਅੱਗੇ ਤਾਂ ਪੀੜ੍ਹੀਆਂ ਕਰਕੇ ਵੱਟਦੇ ਤੇ।
ਅੱਗੇ ਘੰਟਾ ਘੰਟਾ ਝੂਟੀ ਜਾਂਦੇ ਤੇ ਜਿੰਦੀ ਨਾਲ, ਗੇੜੇ ਦੇਈ ਜਾਂਦੇ ਤੇ। ਹੁਣ ਆਉਂਦਾ ਅਗਲਾ ਇੰਜਣ ਦਾ ਹੈਂਡਲ ਮਾਰ ਕੇ 5 ਮਿੰਟ 'ਚ ਵੱਟ ਕੇ ਪਾਰ ਜਾਂਦਾ ਹੈ।
ਪਰ ਤਾਂ ਆਪੇ ਵੱਟੀਆਂ ਤੀਆਂ।
ਪਰ ਮੈਂ ਕੱਲੀ ਨੇ ਵੱਟੀਆਂ ਦਿਆਂ, ਤੁਸੀਂ ਗਏ ਤੇ।
ਨਾ ਜਿੰਦੀ ਨਾਲ।
ਜਿੰਦੀ ਨਹੀਂ ਭਾਈ ਵੱਟ ਕੇ ਗਿਆ ਤੀ,
ਪਰਾਰ ਪਰਾਰ ਬੱਟੀਆਂ ਤੀਆਂ।
ਪਰਾਰ
ਪਰਾਰ ਵੀ ਨਹੀਂ ਵੱਟੀਆਂ ਤੀਆਂ, ਪਰਾਰ ਤੇ ਪਰਾਰ ਵੱਟੀਆਂ ਤੀਆਂ, ਪਾਰ
ਮੈਂ ਵੱਟੀਆਂ ਨੇ।
ਲਿਆਈ ਤੇ ਉਹਦੇ ਲਿਆਏ ਤੇ
ਵੱਟੀਆਂ ਤੀਆਂ। ਨਹੀਂ 2 ਸਾਲ ਹੋ ਗਏ, 2 ਸਾਲ ਹੋ ਗਏ, ਮੈਨੂੰ ਪਤਾ ਹੈ।
ਆਹੋ ਐ ਤਾਂ ਮੈਨੂੰ ਪਤਾ ਨਹੀਂ ਵੀ ਕਿੰਨੇ ਸਾਲ ਹੋ ਗਏ, ਪਰ ਵੱਟੀਆਂ ਮੈਂ ਤੀਆਂ।
2 ਸਾਲ ਹੋ, 2 ਸਾਲ ਹੋ ਗਏ, 2 ਸਾਲ ਪਹਿਲਾਂ ਵੱਟੀ ਤੀਆਂ। ਐ ਤਾਂ ਮੈਂ ਵੀ ਗੇੜਿਆ ਤਾ, ਜਾਗਵੀਰ ਵੀ ਤਾਂ ਜਦ ਵੱਟੀਆਂ ਤੀਆਂ।
ਹੂੰ। ਤੈਂ ਕਿਹੜਾ, ਤੈਂ ਤਾਂ ਮਾੜਾ ਜਿਹਾ ਇੱਕ ਸਾਨੂੰ ਦਮ ਦਵਾਉਂਦੀ ਤੀ, ਬਾਅਦ ਚ ਤਾਂ ਅਸੀਂ ਵੱਟਦੇ ਤੇ ਇਹ ਕਹਿਣਾ 5 ਕੁ ਮਿੰਟ ਦਮ ਦਬਾਤਾ ਵਿੱਚ ਨੂੰ।
ਨਾ ਫਿਰ ਵੀ ਵੱਟੀਆਂ ਤਾਂ ਹੈ ਤੀਆਂ।
ਹਾਂ, ਜਿਹੜਾ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਲਗਾਤਾਰ ਚੱਲਦਾ, ਉਹਨੂੰ ਪਤਾ ਹੁੰਦਾ ਵੀ ਹਾਂ ਵੱਟਣੀਆਂ ਨੇ। ਤੂੰ ਤਾਂ ਦਮ ਮਾਰਨ ਖਾਤਰ ਰੱਖੀ ਵੀ ਤੀ ਵੀ ਚੱਲ ਮਾੜਾ ਜਿਹਾ ਗੇੜਾ ਦੇ ਦੇ ਵਿੱਚ ਨੂੰ।
ਲੋ ਜੀ, ਮੈਂ ਆਟਾ ਗੁੰਨ ਰਹੀ ਹਾਂ ਸੇਮੀਆਂ ਦਾ, ਕਿਹੜਾ ਹੀ ਰੱਖਣਾ ਹੈ ਬਸ ਇਹਦਾ, ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ।
ਹਾਂ। ਫਿਰ ਉਹ ਗੁੱਛਾ ਨਹੀਂ ਪੈਂਦਾ।
ਫਿਰ ਐਂਡ 'ਚ ਗੁੰਨ ਕੇ ਬਸ ਆਲੇ ਦੁਆਲੇ ਘੀ ਦਾ ਹੱਥ ਲਾ ਦੇਣਾ ਨਾ। ਥੋੜਾ ਥੋੜਾ ਪਾਣੀ ਪਾ ਕੇ ਗੁੰਨਣਾ ਹੁੰਦਾ ਆ
ਬਸ ਇਹਨੂੰ ਸਾਰਾ ਇਕੱਠਾ ਕਰ ਲੈ।
ਹੈ। ਪਹਿਲਾਂ ਸਾਰੇ 'ਚ ਪਾਣੀ ਰਲਾ ਲਾਂ ਇੱਕਣਾ ਹੀ, ਆਹੀ ਜਿਹੜਾ ਪਾਇਆ ਮਸਲ ਲਾ ਇਹਨੂੰ।
ਮਾੜਾ ਜਿਹਾ ਪਾਣੀ ਫਿਰ ਪਾ ਦੇ।
ਸੇਮੀਆਂ ਵੱਟੂਗਾ ਕਿਉਂਕਿ ਬੱਬੂ ਨਹਾ ਧੋਇਆ ਆ। ਹੁਣ ਬੱਬੂ ਕਹਿੰਦਾ ਮੈਂ ਘੜੇ ਤੇ ਸੇਮੀਆਂ ਵੱਟੂਗਾ, ਤੁਹਾਨੂੰ ਨਹੀਂ ਆਉਂਦੀਆਂ, ਕਹਿੰਦਾ ਮੈਂ ਵੱਟੂਗਾ। ਤੁਹਾਨੂੰ ਤਾਂ ਕੰਮ ਹੀ ਨਹੀਂ ਕਹਿੰਦੇ ਤੁਸੀਂ ਤਾਂ ਕਰਦੇ ਹੈ ਨਾ, ਮੈਂ ਕੰਮ ਕਰਦਾ ਏ ਬੱਬੂ ਕਹਿੰਦਾ ਹਨਾ। ਵੇਲਾਂ ਆ ਗਈਆਂ ਕੱਦੂ ਦੀਆਂ ਨਾ, ਪੇਠੇ, ਸੌਰੀ ਪੇਠੇ, ਪੇਠੇ ਲੱਗ ਰਹੇ ਆ।
ਪੇਠਿਆਂ ਨਹੀਂ। ਹੁਣ ਮੰਨ ਜੀ ਮੀਂਹ ਕਰਕੇ ਨਾ, ਮੀਂਹ ਘਟ ਗਿਆ ਨਾ ਹੁਣ।
ਹੋਰ ਇੱਕ ਘੜਾ ਨਾ ਸਾਡਾ ਇੱਧਰ ਧੋ ਕੇ ਰੱਖਿਆ ਹੋਇਆ ਪਹਿਲਾਂ ਕਿਉਂਕਿ ਪਿਆ ਤਾਂ, ਹੁਣ ਇੱਕ ਨਾ ਪੁਰਾਣੇ ਪਿੰਡ ਵਾਲੇ ਘਰ ਚੋਂ ਲੈ ਕੇ ਆਏ ਆ ਚੱਕ ਕੇ। ਹੁਣ ਆ ਵੀ ਧੋ ਕੇ ਥੋੜੇ ਧੁੱਪ 'ਚ ਰੱਖ ਦੂ, ਇੰਨੇ ਸੁੱਕ ਜੂਗਾ। ਆਟਾ ਮੈਂ ਗੁੰਨ ਰਿਹਾ, ਗੁੰਨਤਾ ਥੋੜਾ ਬਹੁਤਾ ਨਾ, ਥੋੜਾ ਜ਼ਿਆਦਾ ਕਿਹੜਾ ਰਹਿ ਗਿਆ ਤਾਂ ਫਿਰ ਉਹ ਮੰਮੀ ਉਹਨੂੰ ਸੈੱਟ ਕਰ ਰਹੀ ਹੈ ਘੀ ਲਾ ਕੇ। ਫਿਰ ਮੈਂ ਇਹਨੇ ਘੜਾ ਧੋਣ ਆ ਗਈ, ਮੈਂ ਕਿਹਾ ਚਲ ਇਹਨੇ ਘੜਾ ਧੋ ਕੇ ਸੁੱਕਣਾ ਪਾਇਆ, ਮੈਂ ਫਿਰ ਜਲਦੀ ਸੁੱਕ ਜੂਗਾ। ਕਿਉਂਕਿ ਸਾਨੂੰ ਅਚਾਨਕ ਹੀ 11 ਵਜੇ ਪਤਾ ਲੱਗਿਆ ਵੀ ਸੇਮੀਆਂ ਵੱਟਣੀਆਂ ਏ, ਵੀ ਘੜਾ ਤਾਂ ਮੁੱਦਾ ਮਾਰ ਲਿਆ। ਮੈਂ ਕੱਲ ਕਹਿ ਰਹੀ ਤੀ ਵੀ 7 ਦਿਨ ਦਾ ਮਾਰਦੇ ਆ ਤੇ 7 ਦਿਨ ਦਾ, ਕੱਲ 7 ਦਿਨ ਰਹਿ ਗਏ ਤੇ ਕੱਲੇ ਮਾਰ ਲਿਆ, ਮੈਂ ਕੱਲ ਕਹਿ ਰਹੀ ਤੀ। ਫਿਰ ਹੁਣ ਕਿਸੇ ਨੇ ਤੀਵੀਂ ਨੇ ਦੱਸਿਆ ਹੋਣਾ ਹਨਾ।
ਹੋਰ
ਮਾਰ ਜੇ ਤੋਂ ਹੋਇਆ ਇੱਧਰ ਤੇ ਧੋਵਾਂ ਸਾਫ਼।
ਉੱਪਰ ਤੇ ਸਮਾਰ ਕੇ ਧੋ ਲਾ।
ਠੰਡਾ ਪਾਣੀ ਆ ਰਿਹਾ।
ਬਾਹਰ ਡਾਉਣੀ ਆ ਹੁਣ।
ਬਾਹਰ ਰੱਖਣੀ ਆ ਹੁਣ, ਬਾਹਰ ਹਵਾ ਚੱਲ ਰਹੀ।
ਬਾਹਰ ਹਵਾ ਚੱਲ ਰਹੀ ਹੈ।
ਉਰੇ ਵੀ ਹਵਾ ਲੱਗ ਰਹੀ ਵਧੀਆ ਥਾਂ 'ਚ।
ਹਾਂ, ਉਰੇ ਠੀਕ ਆ।
ਆ ਤਾਂ ਬਾਹਰ ਮੂਹਰੇ ਨਹੀਂ ਉੱਪਰ
ਨਾਲੇ ਠੀਕ ਹੈ ਉਰੇ, ਵਧੀਆ ਵੀਡੀਓ ਵੀ ਬਣ ਜੂਗੀ ਵਧੀਆ ਹਨਾ।
ਉਰੇ ਠੀਕ ਆ।
ਉੱਪਰ ਹਟ।
ਅੰਦਰ ਨਾ ਹਨੇਰੇ ਕਰਕੇ ਕਲੈਰਿਟੀ ਨਹੀਂ
ਨਾ ਨੇੜੇ ਦੇ ਨੇੜੇ।
ਉਹ ਤੈਨੂੰ ਸਾਰਾ ਪਿੱਛੇ
ਮਿਲੀ ਆਉਂਦੀ।
ਇਹ ਤੰਗ ਬਹੁਤ ਕਰੂਗਾ, ਦੇਖ।
ਬਾਹਰ ਨਿਕਲਿਆ।
ਮੈਂ ਤਾਂ ਮੈਂ ਸਾਹਮਣੇ ਦੇ
ਤੰਗ ਬਹੁਤ ਕਰੂਗਾ।
ਆ ਸਿੱਧੀ ਕਰ
ਵਿੱਚ ਹੁਣ ਖੇਡੂਗਾ ਤਾਂ ਸਹੀ ਜਦ ਤੱਕ ਸੌਂਦਾ ਨਹੀਂ।
ਖੇਡੂਗਾ। ਇਹਨੂੰ ਨੀਂਦ ਮੈਂ ਕਹਿ ਤਾਂ ਰਹੀ ਹਾਂ, ਸੋਣਾ ਨਹੀਂ ਜਦ ਤੱਕ।
ਏ ਏ, ਖੜ ਜਾ, ਖੜ ਜਾ, ਖੜ ਜਾ।
ਉਹ ਲੈ ਗਿਆ ਘੜੀਸ ਕੇ।
ਦੇਖ,
ਉਹ ਪਾਪਾ ਬੁਲਾ ਰਿਹਾ। ਉਹ ਬਾਬਿਆਂ ਨੂੰ ਜਾਂਦੀ ਤਰੱਕੀ ਮਿੰਟ ਚ ਮੈਡਮ ਵੀ ਆਈ।
ਲਿਆਵਾਂ ਘੜੇ ਚੱਕ ਕੇ।
ਉਹ ਤੂੰ ਪਈ ਰਹਿਣ ਦੇ,
ਓਏ ਆਬੂ, ਉਹ ਮਾਰਨੇ ਥੱਪੜ ਨਾਲੇ। ਘੜੇ ਦੋ,
ਪਰ
ਘੜੇ ਦੋ। ਵਾਹ, ਮੈਂ ਅਬੂ ਤੂੰ ਕਰੇਗਾ ਕੰਮ, ਸੇਵੀਆਂ ਵੱਟ ਚੱਲ, ਨਾਲੇ ਸਾਨੂੰ ਸਿਖਾ ਦੀ ਹੈ ਬਾਬੂ।
ਖੜ ਜਾ, ਖੜ ਜਾ, ਖੜ ਜਾ। ਮੈਂ ਨੂੰ
ਸੁੰਗਣੀ ਨਹੀਂ ਤੂੰ
ਆਏ ਮਾੜਾ ਜਿਹਾ ਪਿੱਛੇ ਨੂੰ ਕਰ ਲਓ ਹਨਾ, ਫਿਰ ਉਰੇ ਬੈਠਣ ਨੂੰ ਜਗ੍ਹਾ ਵੀ ਘੱਟ ਹੋਊਗੀ।
ਖੜਜਾ ਕਰੂੰਗੀ।
ਅੱਛਾ,
ਸੰਗਣੀ ਨਹੀਂ ਹੁੰਦਾ ਹਨਾ, ਸੰਗਣੀ ਨਹੀਂ ਕਹੋ ਪਰ
ਇੱਧਰ ਜੇ ਨੂੰ ਧਰ ਦੋ, ਇੱਧਰ ਮੰਜਾ ਖਾਲੀ ਆ। ਇੱਧਰ ਜੇ ਨੂੰ ਧਰ ਦੋ।
ਨਾ ਇੱਥੇ ਪੈਣਗੇ ਕੱਪੜੇ।
ਹੈ ਚਲੋ ਉੱਪਰੇ ਧਰ ਲਓ।
ਨਾ ਬਸ ਬਹੁਤ ਨੇ ਝਿੰਗਾ।
ਟਾਈਮ ਬਹੁਤ ਲੱਗਦਾ ਇਹਨਾਂ ਨੂੰ ਹਨਾ।
ਇਹਦੇ ਨਾਲ ਲਾ ਲਾ। ਹਾਂ, ਇਹ ਲਾ ਲਓ, ਗੋਡੇ ਲਾ ਲਓ ਨਾਲ।
ਜੋੜ ਲਾ ਐਵੇਂ ਆ ਦੇਖੀ ਇਹਨੂੰ। ਓਏ
ਲੈ।
ਆ ਵੀ ਕਰਕੇ ਦੇ।
ਆਬੂ, ਤੂੰ ਮੇਰੇ ਕੋਲ ਬੈਠ, ਤੂੰ ਮੇਰੇ ਕੋਲ ਬੈਠ, ਬੈਠ ਆਦੇ ਆਪਾਂ ਖੇਡਾਂਗੇ, ਆਪਾਂ ਖੇਡਾਂਗੇ। ਆ ਦੇਖ,
ਮੈਂ ਸੇਮੀਆਂ ਪਹਿਲੀ ਵਾਰ ਵੱਟਣ ਲੱਗੀ ਆ। ਤੁਸੀਂ ਪਿਛਲੇ ਸਾਲ ਵੱਟੀਆਂ ਸੀ ਨਾ, ਹੈਗੀਆਂ ਥੋੜੀਆਂ ਮੋਟੀਆਂ ਤੀਆਂ।
ਗੋਡਾ ਲਾ, ਗੋਡਾ
ਚੱਲ ਜਿਹੀ ਮਰਜ਼ੀ ਤੇ ਬੱਟੀਆਂ ਦਾ ਹੈ ਤੀਆਂ ਪਰ।
ਗੋਡਾ ਲਾ, ਗੋਡਾ।
ਤੂੰ ਨਾ ਟਿਕ ਜੀ ਸਾਲਿਆ ਕਿਤੇ।
ਗੋਡਾ ਕਿਵੇਂ ਲਾਵਾਂ, ਕਿਵੇਂ ਲਾਵਾਂ ਗੋਡਾ?
ਕਿਵੇਂ ਐ
ਲੈ ਇੱਧਰ ਹਟ ਜਾਂਦਾ।
ਗੋਡਾ
ਅੱਡੀ ਨੂੰ ਟੇਕ ਨਹੀਂ ਇਹਨੂੰ ਹੈਗੀ ਇੱਕ ਮਿੰਟ ਦੀ ਵੀ। ਬਸ
ਐ
ਫੋਟੋ ਖਿੱਚ ਇੱਕ।
ਇਹਦੀ ਅੱਡੀ ਨੂੰ ਟੇਕ ਨਹੀਂ ਇੱਕ ਮਿੰਟ ਦੀ।
ਐ ਐ।
ਬਣਾਏ ਬਣੀ। ਆਓ ਆ ਤਾਂ ਤਰੇੜ ਜੀ ਉਹ ਕਰ ਲਓ ਥੋੜੀ, ਉਹ ਰੰਗ ਚੜ ਗਿਆ ਇਹਨੂੰ।
ਇਹ ਤਾਂ ਰੰਗ ਚੜ ਗਿਆ।
ਕੁਛ ਨਹੀਂ ਹੁੰਦਾ, ਇਹ ਤਾਂ ਉੱਤਰ ਜੂ।
ਲਾਲ ਸੇਵੀਆਂ ਹੋ ਜਾਣਗੀਆਂ।
ਆ ਨਵਾਂ ਘੜਾ ਆ, ਪੁਰਾਣਾ ਘੜਾ ਏ।
ਹਲੇ ਕਣੀ ਨਹੀਂ ਭਿੱਜੀ।
ਆ ਪਿਆ ਮੋਬਾਈਲ। ਅੱਛਾ,
ਰੱਖ ਦੋ ਕੋਈ ਨਾ।
ਇੱਕ ਇਹ ਦਿਖਣ ਨਹੀਂ ਦਿੰਦਾ ਕੁਛ।
ਇਹਨੂੰ ਘੜੇ ਦਾ ਸਾਰਾ ਰੰਗ ਚੜ ਗਿਆ।
ਉਹ ਟੁੱਟ ਗਈ।
ਆ ਪੁਰਾਣਾ ਘੜਾ ਏ, ਆ ਨਵਾਂ ਏ।
ਮੈਂ ਘੜਾ ਦਾ ਹਿੱਲਾ ਕਰਦੀ
ਹੈ ਚੱਲੇ ਉੱਠ ਚੱਲੇ।
ਕਿਹੜਾ ਘੜਾ?
ਇਹ ਤਾਂ ਸੋਹਣਾ
ਉਹ ਤੇ ਪੁੱਛ ਕੇ
ਹਾਂ, ਇਹਨਾਂ ਤੇ ਮਿਲ ਜੂਗਾ ਦਰਸ਼ਨ ਉਹਨਾਂ ਤੇ। ਮੇਰਾ ਤਾਂ ਪੇੜਾ ਵੀ ਬੇਕਾਰ ਹੈ।
ਕਰਦੀ ਆ ਤੇਰਾ ਵੀ ਪੇੜਾ।
ਰੰਗ ਪਹਿਲਾਂ ਸਮਾਰ ਕੇ ਧੋਣੇ ਤੇ ਰੰਗ ਰੁੰਗ ਸਾਰਾ ਤਾਰਨਾ ਤਾਂ।
ਨਾ ਰੰਗ ਇੱਕਣੇ ਲੱਗਦਾ ਇਹ।
ਇਹ ਕੱਚਾ ਘੜਾ ਮੈਨੂੰ ਲੱਗਦਾ ਹਨਾ, ਨਵਾਂ।
ਨਵਾਂ ਏ। ਹਾਂ, ਨਵੇਂ ਦਾ ਹੀ ਚੜਦਾ ਨਾ ਰੰਗ।
ਲੈ ਹਾਲੇ ਤਾਂ ਮੰਮੀ ਦੀ ਵੀ ਨਹੀਂ ਜੁੜ ਰਹੀ ਹੈਗੀ।
ਪੁਰਾਣੇ।
ਉਹ ਆ ਨਾ ਕਣੀ ਨਹੀਂ ਹਲੇ ਭਿੱਜੀ।
ਮੈਂ ਸਾਈਡ ਤੇ
ਅੱਜ ਸਾਡਾ ਆਟਾ ਨਹੀਂ ਸੈੱਟ ਆ ਰਿਹਾ,
ਤਰੇੜਾ ਪੜੀਆਂ ਪਈ।
ਤਰੇੜਾ ਪੱਟਿਆ ਪਿਆ, ਕਿਉਂਕਿ ਜਦ ਮੈਂ ਗੁੰਨਿਆ ਤਾਂ ਆਟਾ ਅਲੱਗ-ਅਲੱਗ ਕਰਿਆ ਪਿਆ ਤਾ, ਟੋਟੇ ਜਿਹੇ ਕਰੇ ਪਏ ਤੇ।
ਹਾਂ, ਟੋਟੇ ਹੋ ਗਏ ਇਹਦੇ। ਲੈ ਹੋਰ ਪੀਣਾ ਬੱਬੂ?
ਹਜੇ ਨਾ ਇਹ ਆਟੇ ਨੂੰ ਜਿੱਕਣਾ ਆਪਾਂ ਪਿੱਛੋਂ ਹਨਾ ਭਟੂਰਿਆਂ ਦਾ, ਕਟਰਾਂ ਦਾ, ਸਭ ਕਾਸੇ ਦੇ ਆਟੇ ਗੁੰਨ ਕੇ ਆਪਾਂ ਰੱਖਦੇ ਆ 15 ਕੁ ਮਿੰਟ ਹਨਾ, ਆਪਾਂ ਕਰਦੇ ਤਾਂ ਐਨ ਮਲੇਮ ਆ, ਪਰ ਹਾਂ, ਉਵੇਂ ਹੀ ਇਹਨੂੰ ਵੀ ਮਲੇਮ ਕਰਨਾ ਪੈਂਦਾ ਹੋਣਾ, ਤਾਂ ਹੀ ਜੁੜੂਗਾ ਉਹ।
ਉਹ ਰੱਖ ਦਿੰਦੇ ਆ, ਉਹ ਫਿਰ ਉਹ ਹੋ ਜਾਂਦੇ ਨੇ, ਕਣੀ ਜੀ ਮਰ ਜਾਂਦੀ ਆਂਦੀ। ਇਹ ਕੈੜਾ ਆਟਾ ਹੁੰਦਾ ਨਾ ਫਿਰ। ਉਹ
ਫਿਰ ਉਹ ਹੈ
ਹੈ।
ਦੇਖੋ, ਉਹ ਦੇਖੋ, ਉਹ ਚੱਕ।
ਗੁੱਛਾ ਨਹੀਂ ਪੈਂਦਾ।
ਹਾਂ,
ਓਏ ਅਬੂ, ਇੱਧਰ ਹੈ ਪੁੱਤ,
ਇੱਧਰ ਜਦ ਤੱਕ ਅਬੂ ਨਹੀਂ ਸੌਂਦਾ ਹੈ, ਇਹਨੇ ਸਾਨੂੰ ਪਰੇਸ਼ਾਨ ਕਰਨਾ ਹੈ।
ਆ ਜਾ ਬੁੱਗੂ, ਆਏ ਤੇ ਮਾਣੀ ਵੀ ਲੈ ਮਾਣੀ ਮੰਮ।
ਮੈਨੂੰ ਲੱਗਦਾ ਹੈ ਆਪਣੀ ਸਰਵਿਸ ਕਰਾ ਕੇ ਸੌਊਗਾ।
ਅੱਜ ਆ ਝਿੰਗਾ ਖੜਿਆ ਹੋਊਗਾ ਮਤਲਬ ਸਾਰੀਆਂ। ਉਹ ਚੱਕ ਲੀਆਂ ਨੇ।
ਚੱਕ ਲੀਆਂ, ਚੱਕ ਲੀਆਂ, ਚੱਕ ਲੀਆਂ। ਚਾਲ ਬਾ, ਹੁਣ ਨਹੀਂ ਇਹ ਸੇਮੀਆਂ ਵੱਟਣ ਦਿੰਦਾ ਜਮਾ ਵੀ ਨਹੀਂ।
ਪੁੱਛ ਗਿਆ ਮੈਂ ਘੜਾ ਮੜਾ ਜਾਨੇ
ਹਾਂ, ਪੁੱਛਿਆ ਉਹ ਘੜਾ।
ਪੁੱਛਿਓ।
ਇਹਨੇ ਆ ਕਣੀ ਭਿੱਜਦੀ ਆ।
ਹਾਂ, ਨੇ ਜੁੜ ਜੂਗਾ। ਅੱਧਾ ਅੱਧਾ ਤਾਂ ਕਰੇ ਦਿਆ, ਹੋਰ ਕਰ ਦੇਣਗੇ।
ਉਰੇ ਤਾਂ ਲੋਕਾਂ ਤੇ ਪੜਾਈਆਂ ਨਹੀਂ ਹੁੰਦੀਆਂ, ਉੱਥੇ ਜਾ ਕੇ ਕਰਨ।
ਆਹੋ, ਹੁਣ ਪਿੰਡਾਂ 'ਚ ਟੈਂਪੂ ਵੀ ਫਿਰਨ ਲਾਤੇ ਦੱਸ, ਕਿਉਂਕਿ ਹੁਣ ਬਿਨਾਂ ਪੜ੍ਹਾਈ ਕਰੇ ਹੀ ਉੱਡ ਰਹੇ ਨੇ ਨਾ ਲੋਕ। ਹੁਣ ਸੈਂਟਰਾਂ ਦੇ ਉਹ ਲਾਤੇ ਹਨਾ ਟੈਂਪੂ ਫਿਰਨ, ਸਪੀਕਰ ਵੀ ਬੋਲੀ ਜਾਓ ਜਿਹਨੇ ਬਾਹਰ ਨੂੰ ਜਾਣਾ ਹੈ। ਜਿਹੜੇ ਰਹਿ ਗਏ ਕਹਿੰਦੇ ਉਹ ਵੀ ਚੱਲੋ, ਫਿਰ ਘੜੇ ਕੁੜੇ ਅਸੀਂ ਉੱਥੇ ਚੱਕ ਕੇ ਲੈ ਜਾਂਗੇ।
ਲੋਕ ਐ ਨਹੀਂ ਸਮਝਦੇ ਵੀ ਪੰਜਾਬ ਵਿਹਲਾ ਹੋ ਰਿਹਾ।
ਹੋਰ ਵਿਹਲਾ ਹੀ ਕਰ ਰਹੇ ਆ। ਲੋ ਜੀ, ਸਾਡੀਆਂ ਸੇਮੀਆਂ ਤਾਂ ਨਾ ਅੱਜ ਕੋਈ ਭੈਦਾ ਨਹੀਂ ਬਣ ਰਹੀਆਂ ਹਨਾ, ਭੈਦਾ,
ਹੋ ਜਾਣਗੀਆਂ।
ਕਿਉਂਕਿ ਨਾ ਆਟਾ ਅੱਜ ਉਹ ਪਤਾ ਨਹੀਂ ਕਾਹਤੇ ਤਿੜ ਜੇ ਟੁੱਟ ਜਾਂਦੀਆਂ ਨੇ ਅੱਧ ਵਿਚਾਲੇ ਹੀ। ਆਟਾ ਜੁੜਨਾ ਤੀ ਸਮਾਰ ਕੇ, ਫਿਰ ਤਾਂ ਕਰਕੇ ਅਸੀਂ ਨਾਲ ਦੀ ਨਾਲ ਹੀ ਲੱਗ ਗਏ। ਹਜੇ ਜੇ ਥੋੜਾ ਜਿਹਾ ਅੱਧਾ ਘੰਟਾ ਰੱਖ ਲੈਂਦੇ, ਮੈਂ ਕਹਿੰਦੀ ਜੁੜ ਜਾਂਦਾ। ਆਹ ਪੱਟੀ ਨਹੀਂ ਹੋ ਰਹੀ ਅੱਜ ਤਾਂ ਜਮਾ ਵੀ।
ਲੋ ਜੀ, ਸੇਮੀਆਂ ਦੇਖੋ ਸਾਡੀਆਂ ਨੀਚੇ ਆ ਦੇਖੋ। ਆ ਹੁਣ ਹੋਇਆ ਮਾੜਾ ਜਿਹਾ ਆਟਾ ਜਿਹੜਾ ਦੂਜਾ ਗੁੰਨਿਆ ਵਾ ਨਾ, ਉਹ ਚੱਕਿਆ ਏ ਹੁਣ, ਜਿਹੜਾ ਪੁਰਾਣਾ ਏ ਉਹ ਵਿੱਚ ਰੱਖਤਾ ਪਰਾਂਦੇ। ਆ ਦੇਖੋ ਹੁਣ ਇਹਦੀਆਂ ਸੇਮੀਆਂ ਵੱਟ ਹੋ ਰਹੀਆਂ ਏ, ਕਿਉਂਕਿ ਇਹ ਨਾ ਥੋੜਾ ਜਿਹਾ ਜੁੜ ਗਿਆ ਹਨਾ, ਇਹ ਜੁੜ ਗਿਆ ਥੋੜਾ ਜਿਹਾ, ਉਹ ਸੁੱਕੀ ਜਾਂਦਾ, ਥੋੜਾ ਟੁੱਟ ਜਾਂਦਾ।
ਹੂੰ।
ਤੇ ਮੇਰਾ ਆਹ ਵਾਲਾ ਹੈ।
ਕੀ ਘੱਟ ਪਿਆ ਵਾ ਤੀ? ਕੀ ਘੱਟ ਪਿਆ ਵਾ?
ਕੀ ਘੱਟ ਪਿਆ ਵਾ? ਕੀ ਜ਼ਿਆਦਾ ਪੈਣਾ ਹੈ? ਅੱਛਾ।
ਮੜਾ ਕੀ ਹੋਰ ਮੰਗਾਉਣੀ ਆ ਤੇ।
ਤੇ ਆ ਮੈਂ ਵੱਟ ਰਹੀ ਹਾਂ ਇੱਧਰ, ਮੇਰਾ ਵੀ ਸੈੱਟ ਹੋ ਗਿਆ ਹੈ ਨਾ, ਵਧੀਆ ਮਲੇਮ ਹੋ ਗਿਆ ਮੇਰਾ ਘੜਾ, ਬਹੁਤ ਵਧੀਆ।
ਹੂੰ।
ਮੇਰਾ ਘੜਾ ਮਲੇਮ ਪਿਆ ਏ। ਆਹ ਖੁਰਦਰਾ ਜਿਹਾ ਏ, ਆਹ ਘੜਾ ਵਧੀਆ ਏ।
ਵੈਸੇ ਮੈਨੂੰ
ਆਹ ਸਾਡਾ ਨਵਾਂ ਘੜਾ ਏ, ਇਹ ਜਮਾ ਹੀ ਖੁਰਦਰਾ ਏ। ਇਹ ਤਾਂ ਫਿਰ ਵੀ ਠੀਕ ਆ ਹਜੇ, ਇਹ ਤਾਂ ਜਮਾ ਹੀ ਖੁਰਦਰਾ।
ਆ ਤਾਂ ਹਰਜਿੰਦਰ ਦੇ ਵਿਆਹ ਵਾਲਾ ਹੈ।
ਤਾਂ ਹੀ ਖੁਰਦਰਾ ਪਿਆ।
ਉਹ ਆ ਕੱਚਾ ਹੈ।
ਆ ਝੀਂਗਾ ਨਾ ਅਸੀਂ ਕੋਲੇ ਰੱਖੀਆਂ ਵੀਆਂ ਬਸ, ਉਰੇ ਧੁੱਪ ਆਉਣ ਵਾਲੀ ਆ ਹੁਣ ਥੋੜੀ ਦੇਰ ਤੱਕ। ਆਹਾ ਉਰੇ ਪਾਈ ਜਾਵਾਂਗੇ ਬਸ ਵੱਟ ਵੱਟ ਕੇ।
ਉਹ ਗਾਹਾਂ ਨੂੰ ਕਰ ਲਾਂਗੇ ਆਪਾਂ।
ਹਾਂ, ਫਿਰ ਉਹ ਅੱਗੇ ਕਰਨਾ ਪੈਣਾ।
ਆਏ।
ਤੂੰ ਆਹ ਘੜਾ ਚੱਕ ਲਾ।
ਨਾ, ਇਹ ਤੇ ਮੰਮੀ ਵਾਲੀ ਤੇ ਸਿੱਖਣਾ ਹੀ ਆਪਾਂ।
ਸਿੱਖਣ ਵਾਸਤੇ ਇੱਕ ਪੇੜਾ ਵੱਟਣਾ ਜ਼ਰੂਰੀ ਆ।
ਇੱਕ ਵੱਟ ਲੂੰਗੀ ਨਾ, ਦੇਖਦੀ ਹਾਂ ਪਹਿਲਾਂ, ਲੈ ਆਓ।
ਸਿੱਖਣ ਵਾਸਤੇ।
ਮੈਂ ਤਾਂ ਸ਼ੁਰੂ ਵੀ ਨਹੀਂ ਕਰਿਆ।
ਮੈਂ ਤਾਂ ਇੱਕ ਹੱਥ ਨਾਲ ਵੱਟ ਰਹੀ ਹਾਂ ਮਾੜਾ ਮਾੜਾ, ਹੋਰ ਥੋੜਾ ਥੋੜਾ ਦੇਖੋ।
ਇੱਕ ਨਾਲ
ਇੱਕ ਇੱਕ ਨਾਲ ਵੱਟ ਰਿਹਾ ਉਹ ਵੀ ਬਹੁਤਾ।
ਵਧੀਆ ਤਾਂ ਹੋ ਰਹੀ ਫਿਰ ਇੱਕ ਨਾਲ। ਉਹ ਐਵੇਂ ਦਾ ਹੋਣਾ ਚਾਹੀਦਾ, ਉਹ ਲੰਬਾ ਜਿਹਾ ਜਿਵੇਂ ਉਹ ਕਰਿਆ ਇੱਧਰ।
ਮੈਂ ਤਾਂ ਐਵੇਂ ਲੰਬਾ ਜਿਹਾ ਕਰਕੇ ਉਹਦੇ ਵਾਂਗੂ, ਹਾਂ ਐਵੇਂ ਵਧੀਆ ਕਰਨੀ ਆ।
ਐਵੇਂ ਵਧੀਆ ਹੁੰਦੀ ਆ ਨਾ, ਮੈਨੂੰ ਲੱਗ ਰਿਹਾ।
ਹੋਰ ਕੀ ਹੋ ਗਿਆ? ਕੀ ਹੋ ਗਿਆ?
ਮੈਂ ਤਾਂ ਕਹਿੰਦਾ ਸੇਮੇ ਦੀ ਕੋਈ ਲੱਜ ਤੇ ਨਹੀਂ ਆ ਰਹੀ।
ਕੁਛ ਵੀ ਨਹੀਂ ਆ ਰਹੀ, ਪੱਟੀ ਮੈਂ ਸੋਹਣੇ।
ਹੈ ਟੁੱਟ ਰਹੀਆਂ ਨੇ।
ਹੋਰ
ਪਰ ਅੱਧਾ ਘੰਟਾ
ਲਓ ਜੀ, ਹੁਣ ਮੈਂ ਤੁਹਾਨੂੰ ਦੇਖਦੀ ਹਾਂ ਤੁਹਾਡੀਆਂ ਸੇਵੀਆਂ ਵੱਟੀਆਂ ਹੋਈਆਂ।
ਐ ਟੁੱਟ ਵੀ ਨਾ ਜਾਵੇ। ਬਸ ਆ ਜੁੜਾ ਹੀ ਰਹੇ ਨਾ ਨਾਲ, ਹਨਾ।
ਹਾਂ ਇੱਕ ਹਾਂ।
ਕੀ ਕਰਨੀ ਹੈ? ਇਹਨੂੰ ਦੱਬ ਤਾਂ ਸੀ।
ਮੋਟੀ ਆ।
ਹੋਰ
ਹੋਰ ਮੇਰੀ ਇਹ ਤੋਂ ਵੀ ਜ਼ਿਆਦਾ ਪਤਲੀ ਹੈ, ਤੂੰ ਮੇਰੀ ਨੂੰ ਮੋਟੀ ਕਹਿ ਰਹੀ ਤੀ। ਤੇਰੀ ਤਾਂ ਦੇਖ, ਤੇਰਾ ਤਾਂ ਆਟਾ ਹੀ ਹੈ।
ਇਹ ਤਾਂ ਜਮੇ ਨੀ ਉਹ ਕਰ ਜਮੇ ਹੋ ਕਰ ਬਰੀਕ।
ਮੈਂ ਤਾਂ ਹੁਣ ਸ਼ੁਰੂ ਕਰੀ ਆ।
ਆਟਾ ਗੁੰਨਿਆ ਏ,
ਹੁਣ ਠੀਕ ਹੋ ਗਿਆ।
ਹੁਣ ਐਨ ਵਧੀਆ ਹੋ ਗਿਆ।
ਹਾਂ।
ਆ ਦੇ ਕਿੱਡੀ ਲੰਬੀ ਕਰੀ, ਬਸ ਹੈ ਮੋਟੀ ਆ, ਇਹਨੂੰ ਪਤਲੀ ਕਰ।
ਪਤਲੀ ਰੱਖ।
ਕੋਈ ਨਹੀਂ, ਫਿਰ ਹੌਲੀ ਹੌਲੀ ਪਤਲੀ ਕਰਨ ਲੱਗ ਜੂੰਗੀ।
ਹਾਂ ਨਾ, ਐਡੀ ਦੂਰ ਤਾਂ ਨਾ ਜਾਇਆ ਕਰ, ਇੱਥੇ ਤੇ ਦੱਬੀ ਜਾ।
ਅੱਛਾ, ਠੀਕ।
ਹਾਂ, ਗਾਹਾਂ ਗਾਹਾਂ ਹੱਥ ਜਾਈ ਜੋ।
ਇੱਧਰਲੇ ਪਾਸੇ ਹੁਣ ਮੈਂ ਵੱਟੂੰਗੀ, ਇੱਥੇ ਮੈਂ ਆਪਣਾ ਪੇੜਾ ਰੱਖੂੰਗੀ।
ਹਾਂ, ਫਿਰ ਛੇਤੀ ਹੋ ਜਾਣਗੀ ਨਾ।
ਹਾਂ, ਕਿੰਨਾ ਕੁ ਆਟਾ ਹੈ ਦੇਖ, ਥੋੜਾ ਹੀ ਹੈ, ਥੋੜਾ ਹੀ ਹੈ ਸੱਚੀ।
ਹਾਂ।
ਕੀ ਹੋ ਗਿਆ?
ਹੋਇਆ ਨਹੀਂ, ਮੈਂ ਤਾਂ ਲੱਤ ਠੀਕ ਕਰ ਰਹੀ ਤੀ।
ਗੋਡੇ ਗੋਡੇ ਟੇਢੇ ਹੋ ਗਏ, ਧੁੱਪ ਆ ਗਈ ਉਰੇ ਤਾਂ।
ਚਲੋ ਮਟਾ ਹੈਗਾ ਪਰਸਾਮ।
ਹੈ।
ਹੈਗਾ ਪਰਸਾਮ, ਫਿਰ ਥੋੜਾ ਜਿਹਾ ਰਹਿ ਜੂ, ਫਿਰ ਇੱਥੇ ਵੱਟ ਲੂੰ ਬਾਹਰ ਨੂੰ ਆ ਬੱਦਲਬਾਈ ਜੀ ਆ।
ਐਨੀਆਂ ਸੇਮੀਆਂ ਵੱਟ ਹੋ ਗਈਆਂ।
ਆ ਜਿਹੜੀਆਂ ਮੋਟੀਆਂ ਮੋਟੀਆਂ ਸੇਵੀਆਂ ਇਹ ਸਾਡੀਆਂ ਹੀ ਹਰ ਇਹਨਾਂ ਨੇ ਫੁੱਲ ਕੇ ਨਾ ਉਦਣ ਡੰਡੇ ਵਰਗੀਆਂ ਹੋ ਜਾਣਾ ਏ ਪਾਣੀ 'ਚ।
ਨਹੀਂ, ਇੰਨੇ ਨਹੀਂ ਹੁੰਦੇ।
ਹੋ ਜਾਣਗੀਆਂ। ਤੁਹਾਡੀਆਂ ਤਾਂ ਪਤਲੀਆਂ ਪਈਆਂ ਸਿੰਖਾਂ ਵਰਗੀਆਂ, ਹਨਾ?
ਹੂੰ।
ਮੈਂ ਕਿਹਾ ਤੁਹਾਡੀਆਂ ਤਾਂ ਸਿੰਖਾਂ ਵਰਗੀਆਂ ਪਈਆਂ ਪਤਲੀਆਂ।
ਫਿਰ ਇੱਕ ਨੇ ਸਿੱਖ ਜਾਂਦਾ ਬੰਦਾ।
ਮੇਰੀਆਂ ਸਾਡੀਆਂ ਦੋਨਾਂ ਜਣੀਆਂ ਦੀਆਂ।
ਆਪਦਾ ਮੱਥਾ ਟੇਕ ਲੈਂਦਾ ਵੱਟ ਕੇ।
ਹੋਰ ਹੁਣ ਅਸੀਂ ਖਾਣ ਲੱਗੇ ਰੋਟੀ ਤੇ ਅੱਜ ਬਣਾਈ ਅਸੀਂ ਕੜੀ। ਕੜੀ ਤਾਂ ਸਾਡੀ ਸਾਰਿਆਂ ਦੀ ਫੇਵਰਟ ਹੈ, ਹਨਾ? ਤੁਹਾਡੀ ਵੀ ਹੈ ਤਾਂ ਤੁਹਾਨੂੰ ਪਤਾ ਹੀ ਹੈ, ਸਭ ਦੀ ਫੇਵਰਟ ਕੜੀ। ਲਓ ਜੀ, ਹੁਣ ਰੋਟੀ ਪਾ ਲਈਏ। ਹਨੇਰਾ ਦੇਖੋ, ਬਾਹਰ ਹਨੇਰਾ ਹੋ ਗਿਆ। ਅਸੀਂ ਹੁਣੇ ਗੁਰਦੁਆਰਾ ਸਾਹਿਬ ਤੋਂ ਆਏ ਆ, 2 ਦਿਨ ਹੋ ਗਏ ਅਸੀਂ ਲੇਟ ਹੋ ਰਹੇ ਹਾਂ ਕਿਉਂਕਿ ਸਾਡੇ ਜਾਂਦਿਆਂ ਨੂੰ ਨਾ ਅਰਦਾਸ ਹੋ ਜਾਂਦੀ ਹੈ, ਰੋਟੀ ਤੋਂ ਸ਼ਾਮ ਨੂੰ ਲੇਟ ਹੋ ਜਾਂਦੇ। ਕੱਲ੍ਹ ਤੋਂ ਸੋਚਿਆ ਸੀ ਰੋਟੀ ਸਾਜਰੇ ਲਾਇਆ ਕਰਾਂਗੇ। ਲਓ ਜੀ, ਹੁਣ ਯੂਵੀ ਦੀ ਰੋਟੀ ਧਰ ਦਈਏ ਤੇ ਇੱਧਰ ਜਸਪਾਲ ਦੀ ਰੋਟੀ। ਲਓ ਜੀ, ਮੈਂ ਅਚਾਨਕ ਮੈਨੂੰ ਨਾ ਪਹਿਲਾਂ ਥੋੜਾ ਥੋੜਾ ਬੁਖਾਰ ਜਿਹਾ ਸੀਗਾ, ਇੱਕੋ ਲਖਤ ਜੇ ਮੈਨੂੰ ਜ਼ਿਆਦਾ ਹੋ ਗਿਆ ਤਾਂ ਮੈਂ ਰੋਟੀ ਵੀ ਨਹੀਂ ਖਾਈ ਹੈਗੀ। ਬਸ ਰੋਟੀ ਪਾ ਕੇ ਲਿਆਈ ਤੀ ਪਰ ਖਾਈ ਨਹੀਂ ਹੈਗੀ। ਇਸ ਕਰਕੇ ਬਸ ਪਾਣੀ ਦਾ ਗਲਾਸ ਪੀਆ ਤੇ ਬਸ ਰੋਟੀ ਐਦਾਂ ਹੀ ਕੜੀ ਪਈ ਪਈ ਛੱਡਤੀ ਤੇ ਇੱਕੋ ਲਖਤ ਜ਼ਿਆਦਾ ਹੋ ਗਿਆ। ਮੈਂ ਜਿਵੇਂ ਗਿਰਨੇ ਵਾਲੀ ਹੋ ਗਈ ਤੀ ਬਸ। ਇਸ ਕਰਕੇ ਮੈਂ ਨਾ ਵਲੌਗ the and ਵੀ ਨਹੀਂ ਕਰ ਸਕੀ ਹੈਗੀ। ਹੁਣ ਮੈਂ ਪੈ ਗਈ, ਪਤਾ ਨਹੀਂ ਕਿਆ ਹੋ ਗਿਆ। ਤੇ ਬਸ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਜਾਂਦੇ ਜਾਂਦੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਹੁਣ ਮਿਲਾਂਗੇ ਤੁਹਾਨੂੰ ਆਪਣੇ ਕੱਲ੍ਹ ਵਾਲੇ ਵਲੌਗ 'ਚ। ਕੱਲ੍ਹ ਨੂੰ ਦੇਖਾਂਗੇ, ਜੇ ਸਵੇਰੇ ਠੀਕ ਰਹੀ ਤਾਂ ਮੈਂ ਵੀਡੀਓ ਜ਼ਰੂਰ ਬਣਾਉਂਗੀ, ਕਿਉਂਕਿ ਕਈ ਵਾਰ ਜ਼ਿਆਦਾ ਸਿਹਤ ਠੀਕ ਨਹੀਂ ਹੁੰਦੀ ਤਾਂ ਵੀਡੀਓ ਬਣਾਉਣ ਨੂੰ ਜੀਅ ਨਹੀਂ ਕਰਦਾ, ਪਰ ਮੈਂ ਕੋਸ਼ਿਸ਼ ਕਰੂੰਗੀ ਵੀ ਬਣਾਉਂਗੀ, ਸਵੇਰ ਤੱਕ ਠੀਕ ਹੋ ਜੂੰਗੀ। ਔਰ ਦਵਾਈ ਮੈਂ ਹੁਣੇ ਦਵਾਈ ਉਹ ਲੈ ਕੇ ਆਈ ਹਾਂ ਪਹਿਲਾਂ। ਬਸ ਹੁਣ ਮੈਂ ਤੁਹਾਨੂੰ ਕੱਲ੍ਹ ਨੂੰ ਮਿਲਦੀ ਹਾਂ।